ਪੂਰਾ ਨਜ਼ਾਰਾ ਬਣਾਤਾ ਵੇਖੋ। ਤੇ ਇਹਨੂੰ ਆਪਾਂ ਘੱਟ ਤੇ ਰੱਖਦੇ ਹਾਂ ਵੈਸੇ, ਤੇ ਪਾਣੀ ਵੀ ਕੋਈ ਜ਼ਿਆਦਾ ਨਹੀਂ ਲੱਗਣਾਗਾ, ਬਹੁਤ ਘੱਟ ਸੀਮਤ ਜਿਹਾ ਪਾਣੀ ਲੱਗਣਾ ਇਹਦੇ ਤੇ। ਤੇ ਦੇਖੋ ਆਪਾਂ ਖੇਤ ਲੈ ਕੇ ਚੱਲਾਂਗੇ, ਉੱਥੇ ਦਿਖਾਉਣਾ ਤੁਹਾਨੂੰ ਧੁੱਪ ਦੇ ਵਿੱਚ ਇਹਨੂੰ ਚੱਲਦੇ ਨੂੰ। ਕੋਈ ਛੇ ਹਜ਼ਾਰ ਦਾ ਲਾਈ ਜਾਂਦਾ, ਕੋਈ ਚਾਰ ਹਜ਼ਾਰ ਦਾ ਲਾਈ ਜਾਂਦਾ। ਤਾਂ ਇਹ ਸਿਰਫ ਤੁਹਾਨੂੰ ਆ ਜਿੰਨਾ ਕੁ ਆਪਣਾ ਲੱਗਾ ਪੰਜ ਕੁ ਫੁਹਾਰਿਆਂ ਵਾਲਾ ਸੈੱਟ ਤੁਹਾਨੂੰ ਅਠਾਰਾਂ ਸੌ ਦੋ ਹਜ਼ਾਰ ਦਾ ਪੈਣਾ ਵਾ। ਦੋ ਕੁ ਹਜ਼ਾਰ ਦੇ ਅੰਦਰ ਅੰਦਰ ਤੁਹਾਨੂੰ ਪੰਜ ਫੁਹਾਰਿਆਂ ਵਾਲਾ ਸੈੱਟ ਪੂਰਾ ਵਧੀਆ ਕੰਪਲੀਟ ਮਿਲ ਜਾਣਾ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਹੋਣ ਵਾਲੀ ਆ ਫੁਹਾਰਿਆਂ ਤੇ। ਵੈਸੇ ਤਾਂ ਇਹ ਮੈਂ ਪਸ਼ੂਆਂ ਵਾਸਤੇ ਲਿਆਇਆ ਸੀ, ਤੇ ਹੁਣ ਮੈਂ ਕਾਫੀ ਕੁਝ ਵੀਡੀਓ ਵੀ ਦੇਖੀਆਂ ਮਾਰਕੀਟ ਦੇ ਵਿੱਚ, ਚਾਰ ਹਜ਼ਾਰ ਪੰਜ ਹਜ਼ਾਰ ਦੀ ਕਿੱਟ ਚੱਲੀ ਜਾਂਦੀ, ਕੋਈ ਛੇ ਹਜ਼ਾਰ ਰੁਪਈਆ ਵੀ ਲਈ ਜਾਂਦਾ ਵਾ। ਸਭ ਤੋਂ ਸਸਤੇ ਫੁਹਾਰੇ ਲਿਆਇਆ ਮੈਂ ਤੁਹਾਡੇ ਵਾਸਤੇ, ਜਿਹਦੇ ਵਿੱਚ ਤੁਹਾਨੂੰ ਇੱਕ ਇਹ ਮੋਟਰ ਲਾਉਣੀ ਪਊਗੀ। ਇਹ ਦੋ ਤਰ੍ਹਾਂ ਦੀਆਂ ਮੋਟਰਾਂ ਆਉਂਦੀਆਂ, ਇੱਕ ਸਾਢੇ ਤਿੰਨ ਸੌ ਦੀ, ਜੇ ਤੁਸੀਂ ਘੱਟ ਫੁਹਾਰੇ ਲਾਉਣੇ ਆ ਸਾਢੇ ਤਿੰਨ ਸੌ ਵਾਲੀ ਲਾ ਲਓ, ਤੇ ਜੇ ਵੱਧ ਵਾਲੀ ਲਾਉਣੀ ਆ ਕਿਉਂਕਿ ਇਹਦਾ ਪ੍ਰੈਸ਼ਰ ਜ਼ਿਆਦਾ ਹੁੰਦਾ, ਇਹ ਪੰਜ ਸੌ ਦੀ ਆ। ਜੇ ਇਹ ਪੰਜ ਸੌ ਵਾਲੀ ਲਾਉਂਗੇ ਨਾਲ ਇੱਕ ਆਹ ਲਾ ਲੈਣਾ ਵਾ ਰੈਗੂਲੇਟਰ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਕ ਆ ਜਾਂਦੀ ਹੈ ਸਪਲਾਈ। ਜੇ ਤਾਂ ਆਪਾਂ ਜਦੋਂ ਘਰੇ ਪਸ਼ੂਆਂ ਤੇ ਲਾਉਣੇ ਉਹ ਤਾਂ ਸਪਲਾਈ ਲਾਉਣ ਦੀ ਲੋੜ ਪੈਂਦੀ ਆ। ਹੁਣ ਆਪਾਂ Tractor ਤੇ ਲਾਉਣ ਲੱਗੇ ਫਿਰ ਇਹਦੀ ਲੋੜ ਨਹੀਂ ਹੈਗੀ। ਤੇ ਫੁਹਾਰੇ ਜਿਹੜੇ ਆਪਣੇ ਇਹ ਲੱਗੇ ਆ, ਫੁਹਾਰੇ ਜਿਹੜੇ ਆਪਣੇ ਆਹ ਲੱਗੇ ਹੋਏ ਆ, ਇਹ ਸੌ ਤੋਂ ਲੈ ਕੇ ਇੱਕ ਸੌ ਵੀਹ ਤੇ ਤੀਹ ਰੁਪਏ ਦੇ ਵਿੱਚ ਚੱਲੀ ਜਾਂਦਾ ਰੇਟ, ਕਿਉਂਕਿ ਹੁਣ ਜਿਵੇਂ ਜਿਵੇਂ ਡਿਮਾਂਡ ਵਧੀ ਜਾਂਦੀ ਆ, ਮਗਰੋਂ ਕਹਿੰਦੇ ਮਾਲ ਘੱਟ ਆ ਰਿਹਾ ਵਾ, ਤੇ ਉਵੇਂ ਉਵੇਂ ਇਹਦਾ ਰੇਟ ਵਧ ਰਿਹਾ ਵਾ, ਸੌ ਕੁ ਰੁਪਏ ਦੇ ਅੰਦਰ ਬਾਹਰ ਆ। ਤੇ ਕੁੱਲ ਮਿਲਾ ਕੇ ਖਰਚਾ ਜੇ ਕਹੀਏ ਵੀ ਬਾਕੀ ਤੁਹਾਡੇ ਸਿਰ ਤੇ ਤੁਸੀਂ ਇਹ ਫੁਹਾਰੇ ਕਿੰਨੇ ਲੈਣੇ ਆ, ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਦੇ ਵਿੱਚ ਵਿੱਚ ਖਰਚਾ ਆਉਂਦਾ ਟੋਟਲ, ਇਸ ਤੋਂ ਜ਼ਿਆਦਾ ਖਰਚਾ ਨਹੀਂ ਆਉਂਦਾ ਗਾ। ਤੇ ਜੇ ਬਾਹਲਾ ਜ਼ਿਆਦਾ ਲਾਉਣੇ ਆ ਫਿਰ ਉਹ ਜੇ ਫੁਹਾਰਿਆਂ ਦਾ ਖਰਚਾ ਆਊਗਾ ਐਕਸਟਰਾ, ਨਹੀਂ ਪੰਦਰਾਂ ਸੋਲਾਂ ਸੌ ਤੋਂ ਸ਼ੁਰੂ ਹੋ ਜਾਂਦਾ ਕੰਮ ਇਹ ਮੋਟਰ ਦੇ ਨਾਲ, ਇਹ ਸਪਲਾਈ ਦੇ ਨਾਲ, ਰੈਗੂਲੇਟਰ ਦੇ ਨਾਲ। ਬਾਕੀ ਪਾਈਪ ਆਪਾਂ ਕਿੰਨਾ ਪਾਉਣਾ ਵਾ, ਤੇ ਫਿਲਟਰ ਵਾਲਾ ਹੀ ਪਾਈਪ ਪੈਣਾ ਵਾ, ਜਿੱਥੋਂ ਪਾਣੀ ਖਿੱਚਣਾ ਉਹ ਪਾਈਪ ਮੋਟਾ ਪੈ ਜਾਣਾ ਵਾ, ਅੱਗੇ ਫਿਲਟਰ ਵਾਲਾ ਪਾਈਪ ਹੀ ਲੱਗਣਾ ਵਾ। ਇਹਦੇ ਨਾਲ ਨਾ ਆਪਾਂ ਨੂੰ ਫਿਲਟਰ ਵਾਲਾ ਦੂਜਾ ਫਿਲਟਰ ਲਾਉਣ ਦੀ ਲੋੜ ਐਕਸਟਰਾ, ਕਿਉਂਕਿ ਜੇ ਆਪਾਂ ਫਿਲਟਰ ਵਾਲੀ ਮੋਟਰ ਲਾਉਣੇ ਆ ਤਾਂ ਉਹਦੇ ਨਾਲ ਆਪਾਂ ਨੂੰ ਉਹ ਫਿਲਟਰ ਵੀ ਲਾਉਣਾ ਪੈਂਦਾ ਵਾ, ਤੇ ਉਹਦਾ ਇੱਕ ਹੋਰ ਨੁਕਸਾਨ ਹੁੰਦਾ, ਜਦੋਂ ਪਾਣੀ ਮੁੱਕ ਗਿਆ, ਉਹ ਖਾਲੀ ਚੱਲਦੀ ਆ ਤਾਂ ਉਹ ਜਲਦੀ ਖਰਾਬ ਹੋ ਜਾਂਦੀ ਆ। ਇਹ ਖਾਲੀ ਵੀ ਚੱਲੀ ਜਾਊ ਤਾਂ ਵੀ ਕੋਈ ਚੱਕਰ ਨਹੀਂ ਗਾ। ਤੇ ਚਲੋ ਆਪਾਂ ਇਹਨੂੰ ਚਲਾ ਕੇ ਦਿਖਾਉਣੇ, ਤੇ ਇਸ ਤੋਂ ਬਾਅਦ ਆਪਾਂ ਪਸ਼ੂਆਂ ਤੇ ਵੀ ਇਹੀ ਫੁਹਾਰੇ ਲਾਉਣੇ ਆ। ਇਹਦਾ ਇੱਕ ਵਾਰ Tractor ਤੇ ਟਰਾਇਲ ਕੀਤਾ ਇੱਕ, ਤੇ ਤੁਹਾਨੂੰ ਦਿਖਾਉਣਾ ਮੈਂ, ਆਪਾਂ ਖੇਤ ਵੱਲ ਨੂੰ ਵੀ ਚੱਲਾਂਗੇ ਲੈ ਕੇ। ਤੇ ਚਲੋ ਇੱਕ ਵਾਰ ਚਲਾਉਣਾ ਮੈਂ ਹੁਣ ਇਹਨਾਂ ਨੂੰ। ਬਾਕੀ ਇਹ ਜੋੜਨ ਦਾ ਵੀ ਕੋਈ ਐਡਾ ਵੱਡਾ ਕੰਮ ਨਹੀਂਗਾ। ਆਹ ਸਿੱਧੀ ਤਾਰ ਲਈ ਇੱਕ ਮੈਂ ਕਰੰਟ ਵਾਲੀ, ਅਰਥ ਇੱਥੋਂ ਹੀ ਲੈ ਲਿਆ, ਤੇ ਆਹ ਦੋ ਤਾਰਾਂ ਲੱਗਣੀਆਂ ਵਾ, ਜੇ ਰੈਗੂਲੇਟਰ ਲਾਉਣਾ ਤਾਂ ਤਿੰਨ ਤਾਰਾਂ ਲੱਗਣੀਆਂ ਵਾ। ਤੇ ਲਓ ਬਸ ਆਪਾਂ ਹੁਣ ਇਹਨੂੰ ਚਲਾਉਣ ਲੱਗੇ ਆ। ਇਹਨੂੰ ਚਲਾਉਣ ਲਈ ਸਿਰਫ ਪਹਿਲਾਂ ਇੱਕ ਵਾਰ ਇਹਦੀ ਹਵਾ ਕਢਾਉਣੀ ਪਊਗੀ, ਕਿਤੋਂ ਵੀ ਇੱਥੋਂ ਕਢਾ ਲਓ ਜਾਂ ਕਿਸੇ ਵੀ ਫੁਹਾਰੇ ਤੋਂ ਕਢਾ ਲਓ, ਕਿਸੇ ਵੀ ਇੱਕ ਜਗ੍ਹਾ ਤੋਂ। ਤੇ ਮੈਂ ਇੱਥੋਂ ਹੀ ਚਲੋ ਕਢਾਉਣਾ ਵਾ ਹਵਾ। ਪਾਣੀ ਇੱਕ ਵਾਰ ਜਦੋਂ ਚੱਕ ਲਿਆ ਇਹਨੇ, ਲਓ ਜੀ ਪਾਣੀ ਚੱਕ ਲਿਆ ਇਹਨੇ, ਤੇ ਇਹ ਥੋੜ੍ਹਾ ਜਿਹਾ ਅਰਥ ਹਿਲਦਾ ਆਪਣਾ। ਤੇ ਲਓ ਜੀ, ਬਿਲਕੁਲ ਸਲੋ ਤੇ ਚੱਲਦਾ ਵਾ, ਜੇ ਤੇਜ਼ ਕਰਤਾ ਤਾਂ ਦੇਖੋ ਪੂਰਾ ਨਜ਼ਾਰਾ ਬਣਾਤਾ, ਵੇਖੋ। ਤੇ ਇਹਨੂੰ ਆਪਾਂ ਘੱਟ ਤੇ ਰੱਖਦੇ ਹਾਂ ਵੈਸੇ, ਤੇ ਪਾਣੀ ਵੀ ਕੋਈ ਜ਼ਿਆਦਾ ਨਹੀਂ ਲੱਗਣਾਗਾ, ਬਹੁਤ ਘੱਟ ਸੀਮਤ ਜਿਹਾ ਪਾਣੀ ਲੱਗਣਾ ਇਹਦੇ ਤੇ। ਤੇ ਦੇਖੋ ਆਪਾਂ ਖੇਤ ਲੈ ਕੇ ਚੱਲਾਂਗੇ, ਉੱਥੇ ਦਿਖਾਉਣਾ ਤੁਹਾਨੂੰ ਧੁੱਪ ਦੇ ਵਿੱਚ ਇਹਨੂੰ ਚੱਲਦੇ ਨੂੰ। ਲਓ ਵੀ ਸੱਜਣੋ, ਪੂਰਾ ਨਜ਼ਾਰਾ ਬਣਿਆ ਪਿਆ ਕਿ ਨਹੀਂ? ਦੇਖਿਓ ਹੁਣ ਹੁਣ ਆ ਜਿਵੇਂ ਇੱਧਰ ਨੂੰ ਤੁਰੇ ਜਾਂਦੇ ਆ ਮਗਰ ਪੂਰਾ ਇੱਧਰ ਮੈਂ ਤੁਹਾਨੂੰ ਦਿਖਾਉਣਾ, ਟਰੈਕਟਰ ਮੁੜੂਗਾ ਨਾ ਜਦੋਂ। ਲਓ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਪਾਂ ਟੈਂਪਰੇਰੀ ਲਾਇਆ, ਇੱਕ ਵਾਰ ਟਰਾਇਲ ਹੀ ਕੀਤਾ ਇਹ, ਤੇ ਪੂਰਾ ਨਜ਼ਾਰਾ ਬਣਿਆ ਰਹੂਗਾ। ਇਹਨੂੰ ਇਹਨੂੰ ਸਲੋ ਕਰ ਸਕਦੇ ਹਾਂ ਆਪਾਂ। ਹੁਣ ਮੈਂ ਜਮਾਂ ਸਲੋ ਤੇ ਚਲਾਉਣਾ, ਬਸ ਜਮਾਂ ਥੋੜਾ ਥੋੜਾ, ਤੇ ਥੋੜੇ ਜਿਹੇ ਪਾਣੀ ਨਾਲ ਹੀ ਬਹੁਤ ਟਾਈਮ ਚੱਲੀ ਜਾਊਗਾ ਇਹ। ਲਓ ਜਿੰਨਾ ਪਾਣੀ ਬਸ ਥੋੜਾ ਜਿਹਾ ਰੱਖਣਾ ਉਹਨਾਂ ਕੁ ਰੱਖ ਲਓ, ਤੇ ਕੈਨਾ ਇੱਥੇ ਥੋੜਾ ਜਿਹਾ ਵੱਡਾ ਲਾ ਲਓ, ਜੇ ਦਸ ਪੰਦਰਾਂ ਲੀਟਰ ਪਾਣੀ ਆ ਤੁਹਾਡਾ ਬੜਾ ਲੰਮਾ ਟਾਈਮ ਕੱਢ ਜੂਗਾ ਇਹ। ਜਦੋਂ ਵੀ ਚਲਾਉਣਾ ਆਪਾਂ ਸਿਰਫ ਇਸ ਰੈਗੂਲੇਟਰ ਤੋਂ ਚਲਾ ਸਕਦੇ ਹਾਂ, ਜੇ ਸਵਿਚ ਲਗਾਉਣੀ ਅਲੱਗ ਲਗਾ ਲਓ। ਹੁਣ ਕਾਫੀ ਵੀਰਾਂ ਨੇ ਕਹਿਣਾ ਯਾਰ ਮਿੱਟੀ ਦੇ ਵਿੱਚ ਜਦੋਂ ਮਿੱਟੀ ਪਊਗੀ ਤੇ ਇਹ ਫੁਹਾਰਿਆਂ ਨੇ ਗਾਰਾ ਬਣਾ ਦੇਣਾ, ਪਰ ਆਪਾਂ ਕਈ ਵਾਰ ਇਹੋ ਜਿਹਾ ਕੰਮ ਕਰਦੇ, ਜਿਵੇਂ ਹੁਣ ਗਾਂਹ ਕੱਦੂ ਵਾਲਾ ਕੰਮ ਆ ਜਾਣਾ ਵਾ, ਉਦੋਂ ਜੇ ਮਿੱਟੀ ਵੀ ਹੋਊਗੀ, ਪਰ ਪਹਿਲੀ ਗੱਲ ਤਾਂ ਉਦੋਂ ਇੰਨੀ ਮਿੱਟੀ ਨਹੀਂ ਉੱਡਣੀ, ਤੇ ਉਦੋਂ ਆਪਾਂ ਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਲੋੜ ਪਊਗੀ, ਤੇ ਉਦੋਂ ਵਧੀਆ ਕੰਮ ਕਰੂ ਇਹ। ਤੇ ਜਦੋਂ ਪਾਣੀ ਇੱਕ ਵਾਰ ਛੱਡ ਗਿਆ ਤਾਂ ਇੱਕ ਕੋਈ ਵੀ ਫੁਹਾਰਾ ਲਾ ਦਿਓ ਇਹਦਾ, ਜਿਵੇਂ ਆਪਾਂ ਆਹ ਹੀ ਲਾਉਣੇ ਆ ਚਲੋ, ਤਾਂ ਲਓ ਜੀ ਬਸ ਇੰਨਾ ਕੰਮ। ਲਓ ਵੀ ਸੱਜਣੋ, ਆਪਣਾ ਟਰਾਇਲ ਵਧੀਆ ਰਿਹਾ, ਬਾਕੀ ਤੁਸੀਂ ਵੀਡੀਓ 'ਚ ਦੱਸਣਾ ਵਾ। ਤੇ ਇਹ ਟਰਾਇਲ ਸੀ ਇੱਕ, ਤੇ ਜੇ ਤੁਸੀਂ ਵੀ ਲਾਉਣਾ ਚਾਹੁੰਦੇ ਆ ਤਾਂ ਹੁਣ ਲਵਾ ਸਕਦੇ ਆ, ਕਿਉਂਕਿ ਆਹ ਹੁਣ ਦਿਨ ਜਿਹੜੇ ਇਹੋ ਜਿਹੇ ਆ ਵੀ ਗਰਮੀ ਬਹੁਤ ਆ, ਤੇ ਇਹਨਾਂ ਦਿਨਾਂ 'ਚ ਆਪਾਂ ਲਵਾ ਲਈਏ। ਤੇ ਹੁਣ ਆਪਾਂ ਇਹ ਲਾਉਣੇ ਆ ਪਸ਼ੂਆਂ ਦੇ, ਆਪਣੇ ਪਸ਼ੂਆਂ ਵਾਸਤੇ ਲਿਆਂਦੇ ਆ ਇਹ, ਕਿਉਂਕਿ ਟਰੈਕਟਰ ਦਾ ਤਾਂ ਆਪਣਾ ਕੰਮ ਨਿਬੜਿਆ ਪਿਆ ਹੁਣ ਸੁੱਕਾ ਵਾਹਣ ਵਾਹੁਣ ਵਾਲਾ। ਤੇ ਇਹ ਸਿਰਫ ਇਸ ਕਰਕੇ ਸੀ ਜੇ ਕਿਸੇ ਵੀਰ ਨੇ ਲਾਉਣੇ ਤਾਂ ਪੰਦਰਾਂ ਅਠਾਰਾਂ ਸੌ ਦਾ ਕੰਮ ਆ। ਬਾਕੀ ਆਪਾਂ ਅੱਗੇ ਦੱਸਦੇ ਹਾਂ ਵੀ ਇਹ ਕਿਵੇਂ ਤੇ ਕਿੱਥੋਂ ਮਿਲ ਸਕਦੇ ਆ। ਤੇ ਲੈ ਵੀ ਮੰਨ ਲਓ ਹੁਣ ਆਪਾਂ ਆਪਣੇ ਪਸ਼ੂਆਂ ਤੇ ਫਿੱਟ ਕਰਤੇ ਸੀਗੇ ਫੁਹਾਰੇ। ਫਿਟਿੰਗ ਬਹੁਤ ਵਧੀਆ ਵਾ ਤੇ ਬਹੁਤ ਸੌਖੀ ਆ। ਜਿਵੇਂ ਆਪਾਂ ਫਿਲਟਰ ਵਾਲਾ ਪਾਈਪ ਲਾਉਣੇ ਆ, ਬਸ ਸਿੱਧੇ ਜੁਆਇੰਟ ਹੀ ਵਿੱਚ ਲਾਉਣੇ ਆ ਜਿੱਥੇ ਜਿੱਥੇ ਤੁਹਾਡਾ ਸਾਈਜ਼ ਮਿਣ ਕੇ ਪਾਈਪ ਦਾ। ਤੇ ਆ ਦੇਖੋ ਪਸ਼ੂ ਬੜੇ ਆਰਾਮ ਨਾਲ ਖੜ ਗਏ ਆ, ਤੇ ਪ੍ਰੈਸ਼ਰ ਵੀ ਬਹੁਤ ਹੈਗਾ ਵਾ, ਚਿੱਕੜ ਵੀ ਨਹੀਂ ਥੱਲੇ ਕਰਦੇ। ਜਿਹੜਾ ਆਪਣਾ ਚਾਰ ਵਾਲਾ ਹੁੰਦਾ ਵਾ ਉਹ ਚਿੱਕੜ ਬਹੁਤ ਕਰਦਾ ਥੱਲੇ, ਪਾਣੀ ਬਹੁਤ ਸਿੱਟਦਾ ਵਾ, ਤੇ ਪਾਣੀ ਨਹੀਂ ਇਹ ਬਸ ਧੁੰਦ ਜੀ ਬਣਾਈ ਜਾਣਗੇ, ਬਹੁਤ ਵਧੀਆ। ਤੇ ਜਿਹੜਾ ਆਪਾਂ ਹੁਣ ਕਹਿੰਦੇ ਕਈ ਪੰਤਾਲੀ ਸੌ ਦੇ ਲਾਈ ਜਾਂਦੇ, ਕੋਈ ਪੰਜ ਹਜ਼ਾਰ ਦਾ ਲਾਈ ਜਾਂਦਾ, ਕੋਈ ਛੇ ਹਜ਼ਾਰ ਦਾ ਲਾਈ ਜਾਂਦਾ, ਕੋਈ ਚਾਰ ਹਜ਼ਾਰ ਦਾ ਲਾਈ ਜਾਂਦਾ। ਤਾਂ ਇਹ ਸਿਰਫ ਤੁਹਾਨੂੰ ਆ ਜਿੰਨਾ ਕੁ ਆਪਣਾ ਲੱਗਾ ਪੰਜ ਕੁ ਫੁਹਾਰਿਆਂ ਵਾਲਾ ਸੈੱਟ ਤੁਹਾਨੂੰ ਅਠਾਰਾਂ ਸੌ ਦੋ ਹਜ਼ਾਰ ਦਾ ਪੈਣਾ ਵਾ। ਦੋ ਹਜ਼ਾਰ ਦੇ ਅੰਦਰ ਅੰਦਰ ਤੁਹਾਨੂੰ ਪੰਜ ਫੁਹਾਰਿਆਂ ਵਾਲਾ ਸੈੱਟ ਪੂਰਾ ਵਧੀਆ ਕੰਪਲੀਟ ਮਿਲ ਜਾਣਾ। ਤੇ ਇਹਦੇ ਲਈ ਤੁਹਾਨੂੰ ਜਿਹੜੀ ਆ ਮੋਟਰ ਹੈਗੀ ਆ, ਇਧਰ ਆ ਮੈਂ ਤੁਹਾਨੂੰ ਫਿਟਿੰਗ ਦਿਖਾਉਣਾ ਵਾ। ਆ ਜਿਹੜੀ ਮੋਟਰ ਆ, ਇਹਦਾ ਆਪਣੀ ਸਪਰੇਅ ਵਾਲੀ ਡਰਮੀ ਵਾਲੀ ਆ, ਚਾਰਜ ਵਾਲੀ ਵਾਲੀ। ਤੇ ਜਿਹੜਾ ਹੈਗਾ ਸਪਲਾਈ, ਇਹ ਵੀ ਤੁਹਾਨੂੰ ਫਿਲਟਰ ਵਾਲਿਆਂ ਤੋਂ ਮਿਲ ਜਾਣੀ ਆ। ਦੋ ਚੀਜ਼ਾਂ ਹੋ ਗਈਆਂ ਆ, ਸਾਰੇ ਪਾਈਪ ਜੁਆਇੰਟ ਫਿਲਟਰ ਵਾਲਿਆਂ ਤੋਂ ਮਿਲ ਜਾਣੇ ਆ। ਗੱਲ ਆ ਜਾਂਦੀ ਇਸ ਫੁਹਾਰੇ ਦੀ ਵੀ ਇਹ ਫੁਹਾਰਾ ਇਹ ਫੁਹਾਰਾ ਹੋ ਸਕਦਾ ਜਿਹੜਾ ਸਪਰੇਅ ਪੰਪਾਂ ਵਾਲਾ ਕੰਮ ਕਰਦਾ ਬੰਦਾ ਉਹਨਾਂ ਨੇ ਮੰਗਾਏ ਹੋਣ, ਕਿਉਂਕਿ ਉਹਨਾਂ ਕੋਲੇ ਆਮ ਹੁਣ ਇਹ ਮਿਲ ਜਾਂਦੇ ਦੁਕਾਨਾਂ ਤੋਂ। ਤੁਹਾਨੂੰ ਕਿਤੇ ਫੋਨ ਲਾਉਣ ਦੀ ਲੋੜ ਨਹੀਂ, ਕਿਤੋਂ ਸੈੱਟ ਲੱਭਣ ਦੀ ਲੋੜ ਨਹੀਂ। ਤੇ ਜਿਵੇਂ ਹੁਣ ਕੋਟਕਪੂਰੇ ਵਾਲਾ ਰਤਨ ਹੈਗਾ, ਉਹ ਵੀ ਰੱਖਦਾ ਵਾ, ਤੇ ਸਪਰੇਅ ਪੰਪ ਵਾਲੇ ਤੋਂ ਮਿਲ ਜਾਣੇ ਤੁਹਾਨੂੰ ਫੁਹਾਰੇ ਵੀ ਮਿਲ ਜਾਣੇ ਆ, ਤੁਹਾਨੂੰ ਆ ਮੋਟਰ ਵੀ ਮਿਲ ਜਾਣੀ ਆ। ਇੱਕ ਆ ਪਾਈਪ ਲੱਗੂਗਾ ਜਿੱਧਰੋਂ ਪਾਣੀ ਖਿੱਚਦੀ ਆ ਮੋਟਰ, ਇਹ ਪਾਈਪ। ਤੇ ਅਗਲੇ ਪਾਸੇ ਇੱਥੇ ਬਸ ਆਹ ਪਾਈਪ ਛੋਟਾ ਜਿਹਾ ਜਿਹੜਾ ਟੋਟਾ ਵਾ, ਇਹ ਤੁਹਾਨੂੰ ਮਜ਼ਬੂਤ ਲਾਉਣਾ ਪੈਣਾ ਵਾ, ਨੇੜੇ ਕਰਨ ਇਹ ਮਜ਼ਬੂਤ ਲਾਉਣਾ ਪੈਣਾ। ਇਹਦੇ ਵਿੱਚ ਪਾਈਪ ਧੱਕ ਕੇ ਤੇ ਉੱਪਰੋਂ ਆਪਾਂ ਕੱਸ ਦੇਣਾ ਵਾ, ਕਿਉਂਕਿ ਇੱਥੇ ਪ੍ਰੈਸ਼ਰ ਜ਼ਿਆਦਾ ਬਣਨਾ ਹੁੰਦਾ, ਲੋਡ ਇੱਥੇ ਪੈਣਾ ਵਾ। ਤੇ ਇੱਧਰ ਮੈਂ ਤੁਹਾਨੂੰ ਦਿਖਾਵਾਂ, ਦੇਖੋ ਹੁਣ ਪੂਰਾ ਧੁੰਦ ਬਣੀ ਪਈ ਆ ਆਪਣੇ ਇੱਥੇ ਬਰਾਂਡੇ ਦੇ ਵਿੱਚ। ਤੇ ਆ ਇੱਧਰ ਪਸ਼ੂ ਦੇ ਵੇਖੋ, ਇਹ ਮੈਂ ਬਹੁਤ ਤੇਜ਼ ਕੀਤਾ ਹੋਇਆ ਵਾ ਸਿਰਫ ਵੀਡੀਓ 'ਚ ਵਿਖਾਉਣ ਵਾਸਤੇ, ਇਹਨੂੰ ਮੈਂ ਸਲੋ ਕਰ ਦੇਣਾ ਕਿਉਂਕਿ ਹੁਣ ਤੇਜ਼ ਕਰਕੇ ਆ ਵੇਖੋ ਪਾਣੀ ਕਿੰਨਾ ਆ ਗਿਆ ਇਹਦੇ ਉੱਪਰ ਪਸ਼ੂ ਦੇ। ਪੂਰੀ ਵੈੜ ਭਿੱਜ ਗਈ ਆ, ਪੂਰਾ ਆਰਾਮ ਨਾਲ ਖੜੀ ਪੱਠੇ ਖਾਣ ਲੱਗ ਗਈ ਆ। ਤੇ ਇਹਨੂੰ ਹੁਣ ਆਪਾਂ ਥੋੜਾ ਘਟਾ ਦਿੰਨੇ ਆ, ਫਿਰ ਇਹ ਪ੍ਰੈਸ਼ਰ ਜਿਹੜਾ ਵਾ ਯਾਨੀ ਕਿ ਪਾਣੀ ਨਹੀਂ ਉੱਤੇ ਆਉਂਦਾਗਾ। ਲਓ, ਜਮਾਂ ਹੀ ਡਿਮ ਤੇ ਕਰ ਦੇਣਾ ਵਾ ਰੈਗੂਲੇਟਰ ਨੂੰ। ਇਹ ਰੈਗੂਲੇਟਰ ਵੀ ਸੱਚ ਤੁਹਾਨੂੰ ਉਹਨਾਂ ਤੋਂ ਹੀ ਮਿਲ ਜਾਣਾ ਫੁਹਾਰੇ ਵਾਲਿਆਂ ਤੋਂ, ਕਿਉਂਕਿ ਡਰਮੀ ਦੇ ਵਿੱਚ ਵੀ ਲੱਗਾ ਹੁੰਦਾ ਵਾ। ਸੌਰੀ, ਫੁਹਾਰੇ ਵਾਲਿਆਂ ਤੋਂ ਕਹਿੰਦਾ ਮੈਂ, ਸਪਰੇਅ ਪੰਪ ਵਾਲਿਆਂ ਤੋਂ। ਤੇ ਲਓ ਹੁਣ ਇੰਨਾ ਇੰਨਾ ਚੱਲੀ ਜਾਊਗਾ ਇਹ, ਨਾ ਪਾਣੀ ਦੀ ਵੇਸਟੇਜ ਆ ਕੋਈ ਜ਼ਿਆਦੇ, ਤੇ ਸਸਤਾ ਸੌਦਾ ਵਾ। ਕਿਸੇ ਵੀ ਸਪਰੇਅ ਪੰਪ ਵਾਲੇ ਕੋਲੇ ਜਾਓਗੇ ਤੁਹਾਨੂੰ ਉਹ ਮੋਟਰ ਮਿਲ ਜੂਗੀ ਤੇ ਸਪਲਾਈ ਮਿਲ ਜੂਗੀ, ਰੈਗੂਲੇਟਰ ਮਿਲ ਜੂਗਾ। ਤੇ ਇਹ ਫੁਹਾਰੇ ਵੀ ਤੁਹਾਨੂੰ ਉੱਥੋਂ ਮਿਲ ਜਾਣੇ। ਇਹ ਫੁਹਾਰੇ ਸਭ ਤੋਂ ਵਧੀਆ ਵਾ, ਬੈਸਟ ਆ। ਸੌ ਸਵਾ ਸੌ ਰੁਪਏ ਦਾ ਫੁਹਾਰਾ ਮਿਲੂਗਾ ਤੁਹਾਨੂੰ ਐਡਾ ਕੁ ਇਹ, ਤੇ ਬੈਸਟ ਆ ਸਭ ਤੋਂ। ਤੇ ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ।